ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ ਹੈ ਤੇ ਪ੍ਰੋਵਿੰਸ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਭਾਰੀ ਸਨੋਫਾਲ ਹੋਈ ਹੈ। ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਬਹੁਤ ਸਾਰੇ ਇਲਾਕਿਆਂ 'ਚ ਪੱਚੀ ਸੈਂਟੀਮੀਟਰ ਤੱਕ ਵੀ ਸਨੋਫਾਲ ਐਤਵਾਰ ਅਤੇ ਸੋਮਵਾਰ ਸਵੇਰੇ ਦਰਜ ਕੀਤੀ ਗਈ ਹੈ, ਜਿਸ ਦੇ ਨਾਲ ਲੋਅਰ ਮੇਨਲੈਂਡ ਦੇ ਵਿੱਚ ਚਿੱਟੀ ਚਾਦਰ ਵਾਂਗ ਨਜ਼ਰ ਆ ਰਿਹਾ ਸੀ, ਜਿਸ ਕਾਰਨ ਸੜਕਾਂ ਤੇ ਵੀ ਕਈ ਲੋਕ ਫਸੇ ਦਿਖਾਈ ਦਿੱਤੇ। ਖਾਸ ਕਰ ਨਾਰਥ ਵੈਨਕੂਵਰ ਅਤੇ ਹਾਈਵੇ ਵਨ ਉੱਪਰ ਕਈ ਵਹੀਕਲਸ ਟਕਰਾ ਗਏ ਅਤੇ ਟ੍ਰੈਫਿਕ ਜਾਮ ਵੀ ਦੇਖਿਆ ਗਿਆ। ਮੌਸਮ ਮਾਹਰਾਂ ਦਾ ਮੰਨਣਾ ਹੈ ਕਿ ਇਸ ਹਫ਼ਤੇ ਠੰਡ ਦਾ ਕਹਿਰ ਜਾਰੀ ਰਹੇਗਾ। ਮੈਟਰੋ ਵੈਨਕੂਵਰ ਵਿੱਚ ਤਾਪਮਾਨ ਮਾਈਨਸ ਛੇ ਡਿਗਰੀ ਸੈਲਸੀਅਸ ਤੋਂ ਮਾਈਨਸ ਅੱਠ ਡਿਗਰੀ ਸੈਲਸੀਅਸ ਤੱਕ ਰਹੇਗਾ। ਵਿਕਟੋਰੀਆ ਅਤੇ ਵੈਸਟ ਵੈਨਕੂਵਰ ਆਈਲੈਂਡ ਉੱਤੇ ਵੀਹ ਸੈਂਟੀਮੀਟਰ ਤੱਕ ਸਨੋਫਾਲ ਮੰਗਲਵਾਰ ਨੂੰ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਕੂਟਨੀ ਪਾਰਕ, ਸਾਊਥਰਨ ਇੰਟੀਰੀਅਰ ਅਤੇ ਪੀਸ ਰਿਵਰ ਡੀਜ਼ ਲੇਕ ਰੀਜਨ ਤੇ ਬੀਸੀ ਦੇ ਨਾਰਦਰਨ ਹਿੱਸੇ ਦੇ ਵਿੱਚ ਐਕਸਟ੍ਰੀਮ ਕੋਲਡ ਵਾਰਨਿੰਗ ਜਾਰੀ ਕੀਤੀ ਗਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਆਦਾ ਠੰਡ ਅਤੇ ਅਗਲੇ ਹਫ਼ਤੇ ਸਨੋਫਾਲ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਜੇਕਰ ਸਕੂਲ ਬੋਰਡਸ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਸਕੂਲ ਬੋਰਡਸ ਦੇ ਵੱਲੋਂ ਐਕਸਟ੍ਰੀਮ ਵੈਦਰ ਕੰਡੀਸ਼ਨਸ ਅਤੇ ਸੜਕਾਂ ਦੇ ਹਾਲਾਤ ਦੇ ਮੱਦੇਨਜ਼ਰ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ, ਜਿਹਦੇ 'ਚ ਲੈਂਗਲੀ, ਐਬਸਫੋਰਡ ਮਿਸ਼ਨ, ਮੈਪਲ ਰਿਜ ਅਤੇ ਪੈਟ ਮੀਡੋਜ਼ ਦੇ ਵਿੱਚ ਅੱਜ ਸੋਮਵਾਰ ਨੂੰ ਸਕੂਲ ਬੰਦ ਰਹੇ, ਜਦਕਿ ਸਰੀ, Burnaby, north Vancouver, Vancouver school districts ਦੇ ਵੱਲੋਂ ਸਕੂਲਜ਼ ਸੋਮਵਾਰ ਨੂੰ ਖੋਲ੍ਹੇ ਗਏ ਨੇ। ਤੇ ਭਵਿੱਖ ਦੇ ਵਿੱਚ ਠੰਡ ਦੇ ਚਲਦਿਆਂ ਸਿਟੀਜ਼ ਦੇ ਵੱਲੋਂ ਵੀ ਕਦਮ ਚੁੱਕੇ ਜਾ ਰਹੇ ਨੇ, ਜਿਸ ਵਿੱਚ ਸੜਕਾਂ ਦੇ ਉੱਪਰ ਡਰਾਈਵਰਸ ਨੂੰ ਖਾਸ ਕਰਕੇ ਸਾਵਧਾਨੀ ਵਰਤਣ ਦੇ ਲਈ ਆਖਿਆ ਗਿਆ ਹੈ। ਸਿਟੀ ਆਫ ਸਰੀ ਦੇ ਵਿੱਚ ਗੈਰ ਕਾਨੂੰਨੀ ਉਸਾਰੀਆਂ ਦਾ ਮਸਲਾ ਲਗਾਤਾਰ ਚਰਚਾ ਦੇ ਵਿੱਚ ਰਹਿੰਦਾ, ਜਿਸ ਨੂੰ ਰੋਕਣ ਦੇ ਲਈ ਸਿਟੀ ਵੱਲੋਂ ਪਿਛਲੇ ਸਮੇਂ ਦੌਰਾਨ ਕਾਫੀ ਕਦਮ ਚੁੱਕੇ ਗਏ ਨੇ। ਮਾਮਲੇ ਅਦਾਲਤਾਂ ਵਿੱਚ ਵੀ ਪੁੱਜੇ, ਜਿੱਥੇ ਸਿਟੀ ਨੂੰ ਜਿੱਤ ਹਾਸਲ ਹੋਈ। ਸਿਟੀ ਮੁਤਾਬਕ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਗੈਰ ਕਾਨੂੰਨੀ ਉਸਾਰੀਆਂ ਨੂੰ ਰੋਕਣ ਦੇ ਲਈ ਇੱਕ ਟੀਮ ਸਥਾਪਿਤ ਕੀਤੀ ਗਈ ਸੀ, ਜਿਸ ਦਾ ਮਕਸਦ ਸਿਰਫ ਗੁਆਂਢੀਆਂ ਦੀਆਂ ਅੱਖਾਂ 'ਚ ਗੈਰ ਕਾਨੂੰਨੀ ਉਸਾਰੀ ਕਾਰਨ ਲਾਈਟ ਪੈਣ ਤੋਂ ਰੋਕਣਾ ਨਹੀਂ, ਸਗੋਂ ਹਰ ਇੱਕ ਦੇ ਲਈ ਸੁਰੱਖਿਅਤ ਰਿਹਾਇਸ਼ ਮੁਹੱਈਆ ਕਰਵਾਉਣਾ ਸੀ ਤਾਂ ਜੋ ਜਾਨਾਂ ਬਚਾਈਆਂ ਜਾ ਸਕਣ। ਸਿਟੀ ਅਨੁਸਾਰ ਉਮੀਦ ਹੈ ਕਿ ਸ਼ਹਿਰ ਵਾਸੀ ਬਿਲਡਿੰਗ ਪਰਮਿਟਸ ਨੂੰ ਜਨਤਕ ਸੁਰੱਖਿਆ ਵਜੋਂ ਦੇਖਣਗੇ ਤੇ ਸਰੀ ਦੇ ਬਿਲਡਿੰਗ ਡਿਵੀਜ਼ਨ ਦੇ ਡਾਇਰੈਕਟਰ ਨੇ ਕਿਹਾ ਕਿ ਸਿਟੀ ਵਿੱਚ ਯਕੀਨੀ ਇਹ ਬਣਾਇਆ ਜਾ ਰਿਹਾ ਕਿ ਜਿੱਥੇ ਲੋਕ ਰਹਿੰਦੇ ਨੇ ਉਹ ਜਗ੍ਹਾ ਸੁਰੱਖਿਅਤ ਤੇ ਸਿਹਤਮੰਦ ਹੋਵੇ ਅਤੇ ਕਿਸੇ ਐਮਰਜੈਂਸੀ ਸਥਿਤੀ ਦੇ ਵਿੱਚ ਗੈਰ ਕਾਨੂੰਨੀ ਉਸਾਰੀ ਕਾਰਨ ਖਤਰਾ ਨਾ ਵਧੇ। ਉਹਨਾਂ ਆਖਿਆ ਕਿ ਕਈ ਵਾਰ ਅਜਿਹੇ ਕੇਸ ਵੀ ਮਿਲਦੇ ਨੇ ਜੋ ਕਿ ਪਰਮਿਟ ਹਾਸਲ ਕਰਨ ਦੇ ਰੂਲਸ ਤੋਂ ਅਣਜਾਣ ਹੁੰਦੇ ਨੇ। ਸਰੀ ਦੇ ਬਾਇਲਾਅ ਅਧਿਕਾਰੀਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਛੱਬੀ ਸੌ ਸ਼ਿਕਾਇਤਾਂ ਦਰਜ ਕੀਤੀਆਂ, ਜਿਸ 'ਚ ਛੇ ਸੌ ਤੇ ਸਟਾਪ ਵਰਕ ਆਰਡਰ ਵੀ ਜਾਰੀ ਕੀਤੇ ਗਏ। ਦੋ ਹਜ਼ਾਰ ਬਾਈ ਦੌਰਾਨ ਪੰਦਰਾਂ ਸੌ ਸਤਵੰਜਾ, ਦੋ ਹਜ਼ਾਰ ਤੇਈ ਦੌਰਾਨ ਤੇਈ ਸੌ ਤੀਹ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਹਜ਼ਾਰ ਛਿਆਲੀ ਸ਼ਿਕਾਇਤਾਂ ਗੈਰ ਕਾਨੂੰਨੀ ਉਸਾਰੀ ਸੰਬੰਧੀ ਮਿਲੀਆਂ, ਜਿਨ੍ਹਾਂ 'ਚ ਪਿਛਲੇ ਦੋ ਸਾਲਾਂ ਦੌਰਾਨ ਕਾਫੀ ਵਾਧਾ ਹੋਇਆ ਹੈ। ਜਿਨ੍ਹਾਂ ਕਿਹਾ ਕਿ ਸਿਰਫ ਗੈਰ ਕਾਨੂੰਨੀ ਉਸਾਰੀ ਦੀਆਂ ਸ਼ਿਕਾਇਤਾਂ ਇਹ ਹਨ, ਇਸ ਤੋਂ ਇਲਾਵਾ ਵੀ ਬਹੁਤ ਕੁਝ ਚੱਲ ਰਿਹਾ। ਇਸ ਤੋਂ ਇਲਾਵਾ ਡੁਪਲੈਕਸ ਅਤੇ ਦੁਕਾਨਾਂ ਦੇ ਵਿੱਚ ਰਿਹਾਇਸ਼ ਹੋਣ ਦੇ ਮਾਮਲੇ ਵੀ ਮਿਲੇ ਨੇ। ਗੈਰ ਕਾਨੂੰਨੀ ਉਸਾਰੀ ਸੰਬੰਧੀ ਕੌਂਸਲ ਦੀ ਤਾਜ਼ਾ ਸੁਣਵਾਈ ਵੀਹ ਜਨਵਰੀ ਨੂੰ ਹੋਈ, ਜਿੱਥੇ ਕਿ ਸਿਟੀ ਦੇ ਅਸਿਸਟੈਂਟ ਸੋਲਿਸਿਟਰ ਜਨਰਲ ਕੋਮਲ ਗਿੱਲ ਵੱਲੋਂ ਵਾਲੀ ਦੇ ਵਿੱਚ ਤਰਾਨਵੇਂ, ਸਤਾਨਵੇਂ ਅਤੇ ਇੱਕ ਸੌ ਬੱਤੀ ਸਟਰੀਟ ਨਾਲ ਸੰਬੰਧਿਤ ਪ੍ਰਾਪਰਟੀ ਬਾਰੇ ਇੱਕ ਕੇਸ ਪੇਸ਼ ਕੀਤਾ ਗਿਆ, ਜਿੱਥੇ ਪ੍ਰਾਪਰਟੀ ਦਾ ਮਾਲਕ ਜਵਾਬ ਦੇਣ ਲਈ ਹਾਜ਼ਰ ਨਹੀਂ ਸੀ ਤੇ ਨਾ ਹੀ ਰਿਟਨ ਦੇ ਵਿੱਚ ਕੁਝ ਭੇਜਿਆ ਗਿਆ। ਵੀਹ ਦਸੰਬਰ ਦੋ ਹਜ਼ਾਰ ਚੌਵੀ ਨਾਲ ਸੰਬੰਧਿਤ ਇੱਕ ਸੌ ਸਤਾਰਾਂ ਪੰਨਿਆਂ ਦੀ ਕਾਰਪੋਰੇਟ ਰਿਪੋਰਟ ਅਨੁਸਾਰ ਸਿਟੀ ਸਟਾਫ ਨੇ ਨੌ ਮਕਾਨ ਮਾਲਕਾਂ ਨੂੰ ਪੰਤਾਲੀ ਸੌ ਡਾਲਰ ਦੇ ਬਾਇਲਾ ਕੰਟਰਾਵੇਸ਼ਨ ਨੋਟਿਸ ਜਾਰੀ ਕੀਤੀ ਅਤੇ ਦਸ ਸਾਈਟਾਂ ਦੇ ਉੱਪਰ ਇੱਕੀ ਸੌ ਚੁਰੰਜਾ ਡਾਲਰ ਦੇ ਵਿਜ਼ਿਟ ਨੋਟਿਸ ਜਾਰੀ ਕੀਤੇ ਗਏ। ਸਿਟੀ ਵੱਲੋਂ ਪਬਲਿਕ ਸੇਫਟੀ ਅਤੇ ਭਵਿੱਖ ਵਿੱਚ ਹੋਰ ਕਦਮ ਚੁੱਕਣ ਦੀ ਗੱਲ ਆਖੀ ਜਾ ਰਹੀ ਹੈ।